ਹੁਣ ਅਸੀਂ ਤੁਹਾਨੂੰ ਇਹ ਗੱਲ ਸੀਐਚਓ ਕਰਮਚਾਰੀ, ਪੰਜਾਬ ਸਰਕਾਰ ਅਤੇ ਸਿਹਤ ਮੰਤਰੀ ਪੰਜਾਬ ਡਾਕਟਰ ਨੂੰ ਦੱਸਦੇ ਹਾਂ, ਲੋਕ ਬਲਵੀਰ ਸਿੰਘ ਦਾ ਵਿਰੋਧ ਕਿਉਂ ਕਰ ਰਹੇ ਹਨ। ਹਾਲ ਹੀ ਦੇ ਵਿੱਚ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਮੀਡੀਆ ਨੂੰ ਦੱਸਿਆ ਸੀ ਕਿ ਪੰਜਾਬ ਸਿਹਤ ਵਿਭਾਗ ਡਿਜੀਟਲ ਇੰਡੀਆ ਮੁਹਿੰਮ ਦੇ ਤਹਿਤ ਤੀਹ ਸਾਲ ਤੋਂ ਵੱਧ ਉਮਰ ਦੇ ਚੌਵੀ ਲੱਖ ਮਰੀਜ਼ ਬਲੱਡ ਪ੍ਰੈਸ਼ਰ ਤੋਂ ਪੀੜਤ ਨੇ ਅਤੇ ਸ਼ੂਗਰ ਤੇ ਕੈਂਸਰ ਤੋਂ ਪੀੜਤ ਤੇਈ ਲੱਖ ਮਰੀਜ਼ ਠੀਕ ਹੋ ਚੁੱਕੇ ਨੇ, ਜਿਸ ਦਾ ਸਿਹਰਾ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਆਮ ਆਦਮੀ ਕਲੀਨਿਕ ਨੂੰ ਦਿੱਤਾ ਹੈ। ਤੇ ਇਸ ਮਾਮਲੇ ਸੰਬੰਧੀ ਸੀਐਚਓ ਸਿਹਤ ਵਿਭਾਗ ਦੇ ਅਧਿਕਾਰੀ ਅਤੇ ਕਰਮਚਾਰੀ ਨਵਦੀਪ ਕੌਰ ਨੇ ਪੰਜਾਬ ਦੇ ਸਿਹਤ ਵਿਭਾਗ ਦੇ ਮੰਤਰੀ ਡਾਕਟਰ ਬਲਵੀਰ ਸਿੰਘ ਵਿਰੁੱਧ ਮੋਰਚਾ ਖੋਲ੍ਹਿਆ। ਕਿਹਾ ਕਿ ਸੂਬੇ ਭਰ ਦੇ ਸੀਐਚਓ ਕਰਮਚਾਰੀ ਪਿਛਲੇ ਕੁਝ ਦਿਨਾਂ ਤੋਂ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ। ਹਰ ਪਿੰਡ ਦੇ ਵਿੱਚ ਜ਼ਮੀਨੀ ਪੱਧਰ ਤੇ ਪੰਜ ਛੇ ਸਾਲਾਂ ਤੋਂ ਵੱਧ ਸਮੇਂ ਤੋਂ ਆਪਣੀ ਡਿਊਟੀ ਇਮਾਨਦਾਰੀ ਦੇ ਨਾਲ ਨਿਭਾਉਂਦੇ ਹੋਏ ਉਸਨੇ ਬੀਪੀ, ਸ਼ੂਗਰ ਅਤੇ ਕੈਂਸਰ ਤੋਂ ਪੀੜਤ ਮਰੀਜ਼ਾਂ ਦੀ ਜਾਣਕਾਰੀ ਇਕੱਠੀ ਕੀਤੀ ਹੈ ਅਤੇ ਸਰਕਾਰ ਦੇ ਅਧਿਕਾਰਤ ਰਿਕਾਰਡ ਪੋਰਟਲ ਤੇ ਨਿਯਮ ਸਥਾਪਿਤ ਕੀਤਾ ਹੈ। ਜਦੋਂ ਕਿ ਉਹਨਾਂ ਸਾਲਾਂ ਦੇ ਦੌਰਾਨ ਸੀਐਚਓ ਸਿਹਤ ਕਰਮਚਾਰੀ ਆਰ ਐਚ ਆਰ ਐਮ scheme ਅਧੀਨ ਸਿਹਤ ਜਾਂਚ ਡਾਟਾ ਰਿਕਾਰਡ ਕਰ ਰਹੇ ਸਨ ਤੇ ਤੁਸੀਂ ਪੰਜਾਬ ਸਰਕਾਰ ਦੇ ਵਿੱਚ ਨਹੀਂ ਸੀ, ਤਾਂ ਉਹ ਆਮ ਜਨਤਾ ਨੂੰ ਗੁੰਮਰਾਹ ਕਰ ਰਹੀ ਹੈ।
ਜੀ ਮੈਡਮ, ਕੀ ਨਾਮ ਆ ਜੀ ਆਪਣਾ?
ਜੀ, ਮੇਰਾ ਨਾਮ ਨਵਦੀਪ ਕੌਰ ਹੈਗਾ ਤੇ ਅਸੀਂ community health officer ਦੇ ਤੌਰ ਤੇ ਕੰਮ ਕਰਦੇ ਪਏ ਹਾਂ।
ਕੀ ਕਾਰਨ ਸੀ ਕਿ ਜਿਹੜਾ ਕਿ ਤੁਹਾਨੂੰ ਸਰਕਾਰ ਦੇ ਖਿਲਾਫ ਅੱਜ ਜਿਹੜਾ ਕਿ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ ਵਾ, ਤੇ ਕੀ ਸਾਰਾ ਮਾਮਲਾ ਕੀ ਆ?
ਜੀ ਅ, ਭਾਜੀ, ਸਾਡਾ ਸੀਐਚਓਜ਼ ਦਾ ਬੇਸਿਕਲੀ ਜਿਹੜਾ ਕੰਮ ਹੈਗਾ, ਉਹ ਹੈਗਾ ਆ ਤੀਹ ਸਾਲ ਤੋਂ ਉੱਪਰ ਦੇ ਲੋਕਾਂ ਦੀ ਸਕਰੀਨਿੰਗ ਕਰਨੀ, ਬੀਪੀ, ਸ਼ੂਗਰ ਜਿਨ੍ਹਾਂ ਨੂੰ ਗੈਰ ਸੰਚਾਰੀ ਬਿਮਾਰੀਆਂ ਕਹਿ ਦਿੰਦੇ ਆ, ਅਤੇ ਕੈਂਸਰ ਦੇ ਜਿਹੜੇ ਮਰੀਜ਼ ਹੈਗੇ ਆ, ਉਹਨਾਂ ਨੂੰ ਲੱਭਣਾ ਪਿੰਡਾਂ ਦੇ ਵਿੱਚੋਂ, ਉਹਨਾਂ ਨੂੰ ਉਹਨਾਂ ਦੀ ਦਵਾਈ ਜੜੀ ਬੂਟੀ ਸ਼ੁਰੂ ਕਰਵਾਉਣਾ ਕਿ ਉਹ ਠੀਕ ਹੋਣ। ਕੱਲ੍ਹ ਸਿਹਤ ਮੰਤਰੀ ਜੀ ਵੱਲੋਂ ਇੱਕ ਬਿਆਨ ਆਇਆ ਹੈਗਾ। ਅਸੀਂ ਸਿਹਤ ਮਹਿਕਮੇ ਵਾਸਤੇ ਪਿਛਲੇ ਪੰਜ ਤੋਂ ਛੇ ਸਾਲਾਂ ਤੋਂ ਕੰਮ ਕਰਦੇ ਪਏ ਆ। ਇਸ ਵੇਲੇ ਸਰਕਾਰ ਕੋਲ, ਮਾਨ ਸਰਕਾਰ ਦੇ ਕੋਲ ਜਿੰਨਾ ਵੀ ਡੇਟਾ ਬੀਪੀ ਤੇ ਸ਼ੂਗਰ ਦੇ ਮਰੀਜ਼ਾਂ ਦਾ ਬੋਲਦਾ ਪਿਆ ਹੈਗਾ, ਉਹ ਜਿਹੜਾ ਡੇਟਾ ਹੈਗਾ ਉਹ ਸਾਡੇ ਦੁਆਰਾ ਕੀਤੇ ਗਏ ਕੰਮ ਦਾ ਡੇਟਾ ਬੋਲਦਾ ਪਿਆ। ਕੱਲ੍ਹ ਸਿਹਤ ਮੰਤਰੀ ਜੀ ਨੇ ਬਿਆਨ ਜਾਰੀ ਕੀਤੇ ਨੇ ਕਿ ਇਹਨਾਂ ਨੇ ਇੱਕ ਨੈਸ਼ਨਲ ਪੱਧਰ ਦੀ ਡਰਾਈਵ ਚਲਾਈ ਹੈਗੀ ਆ, ਜਿਹਦੇ ਵਿੱਚ ਇਹਨਾਂ ਨੇ ਤੀਹ ਸਾਲ ਤੋਂ ਉੱਪਰ ਦੇ ਲੋਕਾਂ ਨੂੰ ਸਕਰੀਨ ਕਰਨ ਲਈ ਕਿਹਾ ਗਿਆ ਹੈਗਾ। ਉਹ ਸਕਰੀਨਿੰਗ ਦੇ ਵਿੱਚ ਜਿਹੜੇ ਅਸੀਂ ਪੰਜ ਤੋਂ ਛੇ ਸਾਲ ਤੋਂ ਲੱਗੇ ਮੁਲਾਜ਼ਮ ਕੰਮ ਕਰਨ ਡਏ ਆ, ਸਾਡਾ ਵਿੱਚ ਕੋਈ ਵੀ ਮੈਂਸ਼ਨਿੰਗ ਨਹੀਂ ਹੈਗਾ ਕਿ ਇਹਨਾਂ ਵੱਲੋਂ ਕੋਈ ਇਨਪੁਟ ਦਿੱਤੀ ਗਈ ਹੈ ਜਾਂ ਫਿਰ ਆਉਣ ਵਾਲੇ ਸਮੇਂ 'ਚ ਇਹਨਾਂ ਵੱਲੋਂ ਕੰਮ ਕੀਤਾ ਜਾਏਗਾ। ਅਸੀਂ ਤੁਹਾਡੇ ਪਲੇਟਫਾਰਮ ਤੋਂ ਇਹ ਗੱਲ ਕਹਿਣਾ ਚਾਹੁੰਦੇ ਆ, ਸੀਐਚਓਜ਼ ਨੂੰ ਕੋਈ ਐਪਰੀਸੀਏਸ਼ਨ ਨਹੀਂ ਚਾਹੀਦੀ।
ਡਾਕਟਰ ਬਲਬੀਰ ਜੀ, ਸੀਐਚਓ ਨੂੰ ਸਾਡੇ ਤੁਹਾਡੇ ਵੱਲੋਂ, ਤੁਹਾਡੀ ਸਰਕਾਰ ਵੱਲੋਂ ਕੋਈ ਐਪਰੀਸੀਏਸ਼ਨ, ਕੋਈ ਤਮਗੇ ਨਹੀਂ ਸਾਨੂੰ ਚਾਹੀਦੇ। ਸਾਨੂੰ ਚਾਹੀਦਾ ਹੈਗਾ ਜਿਹੜਾ ਕੰਮ ਅਸੀਂ, ਜਿਹੜਾ ਚੌਵੀ ਲੱਖ ਮਰੀਜ਼ ਅਸੀਂ ਬੀਪੀ ਦਾ, ਤੇਈ ਲੱਖ ਮਰੀਜ਼ ਅਸੀਂ ਸ਼ੂਗਰ ਦਾ ਚੈੱਕ ਕਰ ਚੁੱਕੇ ਹੈਗੇ ਆ, ਜਿਨ੍ਹਾਂ ਨੂੰ ਅਸੀਂ ਤੁਹਾਡੇ ਆਨਲਾਈਨ ਡਿਜੀਟਲ ਇੰਡੀਆ ਮਿਸ਼ਨ ਦੇ ਅਧੀਨ ਪੋਰਟਲਾਂ ਤੇ ਚਾੜ੍ਹ ਚੁੱਕੇ ਹੈਗੇ ਆ, ਉਹਨਾਂ ਦਾ ਸਿਹਰਾ ਤੁਸੀਂ ਦੂਜੀਆਂ ਦੂਜੇ ਕੈਡਰਸ ਨੂੰ ਨਾ ਦਵੋ, ਸਿਹਰਾ ਸਾਡੇ ਮੱਥੇ ਵੀ ਨਾ ਲਾਓ, ਪਰ ਐਟਲੀਸਟ ਇਹ ਗੱਲ ਤੇ ਤੁਸੀਂ ਕਹੋ ਨਾ ਕਿ community health officers ਕੰਮ ਕਰਦੇ ਪਏ ਨੇ ਗਰਾਊਂਡ ਲੈਵਲ ਤੇ, we are working for at ground level.
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਜਿਹੜੀ ਕਿ ਮਾਨ ਸਰਕਾਰ ਦੀ ਪਾਲਿਸੀ ਰਹੀ ਹੈ ਕਿ ਕ੍ਰੈਡਿਟ ਕਿਸੇ ਹੋਰ ਨੂੰ ਦੇਣਾ।
ਬਿਲਕੁਲ ਸਰ, ਬਿਲਕੁਲ। ਕ੍ਰੈਡਿਟ ਇਹਨਾਂ ਨੇ ਆਪਣੇ ਆਮ ਆਦਮੀ ਕਲੀਨਿਕਸ ਨੂੰ ਦਿੱਤਾ ਹੈਗਾ, ਠੀਕ ਹੈ? ਆਮ ਆਦਮੀ ਕਲੀਨਿਕਸ ਨੂੰ ਕ੍ਰੈਡਿਟ ਦਿੱਤਾ ਆ, ਜਿਹੜਾ ਕਿ ਐਗਜ਼ਿਸਟੈਂਸ 'ਚ ਆਇਆ ਹੀ ਉਦੋਂ ਤੋਂ ਹੈ ਜਦੋਂ ਤੋਂ ਆਮ ਸਰਕਾਰ ਐਗਜ਼ਿਸਟੈਂਸ 'ਚ ਆਈ ਹੈਗੀ ਆ। ਤੇ ਜਿਹੜਾ ਡੇਟਾ ਇਹਨਾਂ ਦੇ ਕੋਲ ਹੈਗਾ, ਉਹ ਪਿਛਲੇ ਪੰਜਾਂ ਤੋਂ ਛੇ ਸਾਲ ਪੁਰਾਣਾ ਡੇਟਾ ਪਿਆ ਹੋਇਆ। ਮੇਰਾ ਸਵਾਲ ਹੈ ਇਹਨਾਂ ਨੂੰ, ਜਿਹੜੇ ਸੈਂਟਰ ਹੀ ਤੁਸੀਂ ਪਿਛਲੇ ਤਿੰਨ ਸਾਲ ਤੋਂ ਖੋਲ੍ਹੇ ਨੇ, ਉਹ ਪੰਜਾਂ ਸਾਲਾਂ ਦਾ ਡੇਟਾ ਤੁਹਾਨੂੰ ਕਿੱਦਾਂ ਪ੍ਰੋਵਾਈਡ ਕਰਦੇ ਪਏ ਨੇ? ਪਿੱਛੇ ਜੇ ਸਰ ਸੈਂਟਰ ਵੱਲੋਂ ਨਾ ਇਹਨਾਂ ਨੂੰ ਗ੍ਰਾਂਟ ਆਈ ਸੀਗੀ, ਪਤਾ ਨਹੀਂ ਕਿੰਨੇ ਕਰੋੜ ਰੁਪਈਆ ਆਇਆ ਹੈਗਾ ਸਟੇਟ ਗਵਰਨਮੈਂਟ ਨੂੰ। ਉਹ ਕਰੋੜਾਂ ਦੇ ਰੁਪਈਏ ਵਿੱਚੋਂ ਉਹ ਜਿਹੜਾ ਪੈਸਾ ਸੈਂਟਰ ਨੇ ਭੇਜਿਆ ਸੀਗਾ, ਅਸੀਂ ਆਯੁਸ਼ਮਾਨ ਭਾਰਤ ਦੇ ਅੰਡਰ ਕੰਮ ਕਰਦੇ ਪਏ ਹਾਂ। ਸਾਡਾ ਜਿੰਨੇ ਵੀ ਫੰਡਿੰਗ ਹੈਗੀ ਹੈ, ਸਾਡੀ ਨੈਸ਼ਨਲ health ਮਿਸ਼ਨ ਤੋਂ ਆਉਂਦੀ ਹੈ, ਸੈਂਟਰ ਤੋਂ ਆਉਂਦੀ ਹੈ। ਉਹ ਜਿਹੜਾ ਪੈਸਾ ਹੈਗਾ, ਉਹ ਆਮ ਆਦਮੀ ਕਲੀਨਿਕ ਵਾਸਤੇ ਇਹਨਾਂ ਨੇ ਵਰਤ ਲਿੱਤਾ। ਉਹ ਐਚ ਡਬਲਿਊ ਸੀਜ਼ ਤੇ ਅਸੀਂ health ਵੈਲਨੈਸ ਸੈਂਟਰਾਂ ਤੇ ਬੈਠੇ ਹੋਏ ਹਾਂ, ਆਯੁਸ਼ਮਾਨ ਆਰੋਗਿਅਮ ਕੇਂਦਰਾਂ ਤੇ ਬੈਠੇ ਹੋਏ ਹਾਂ, ਸਾਡੇ ਸੈਂਟਰਾਂ ਤੇ ਕੋਈ ਪੈਸਾ ਨਹੀਂ ਹੈਗਾ ਲੱਗਾ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਪਬਲਿਕ ਨਾਲ ਧੋਖਾ ਹੋ ਰਿਹਾ ਵਾ ਕਿ ਜਿਹੜਾ ਕਿ ਸੈਂਟਰ ਸਰਕਾਰ ਦਾ ਫੰਡ ਹੈਗਾ ਗਲਤ ਤਰੀਕੇ ਨਾਲ ਯੂਟੀਲਾਈਜ਼ ਕੀਤਾ ਹੈ।
ਐਗਜ਼ੈਕਟਲੀ ਸਰ, ਯੂਟਿਲਾਈਜ਼ ਕੀਤਾ ਜਾਂਦਾ ਪਿਆ। ਬਿਲਕੁਲ ਸਰ, ਬਿਲਕੁਲ।
ਤਾਂ ਹੁਣ ਕੋਈ ਤੁਸੀਂ ਸੈਂਟਰ ਸਰਕਾਰ ਨੂੰ ਵੀ ਕੋਈ ਅਪੀਲ ਕਰਨਾ ਚਾਹੋਗੇ?
ਬਿਲਕੁਲ, ਅਸੀਂ ਸੈਂਟਰ ਸਰਕਾਰ ਨੂੰ, ਅਸੀਂ ਮੋਦੀ ਜੀ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਅਸੀਂ ਤੁਹਾਡੇ ਅਧੀਨ, ਅਸੀਂ ਤੁਹਾਡੇ ਪ੍ਰੋਗਰਾਮ ਆਯੁਸ਼ਮਾਨ ਭਾਰਤ ਦੇ ਅਧੀਨ ਆਮ ਲੋਕਾਂ ਦੀ ਪਿੰਡਾਂ 'ਚ ਸੇਵਾ ਕਰਦੇ ਪਏ ਹੈਗੇ ਆ। ਅਸੀਂ ਚਾਹੁੰਦੇ ਆ ਕਿ ਸੀਐਚਓ ਇੱਕ ਕੈਡਰ ਇੱਦਾਂ ਦਾ ਹੈਗਾ ਜਿਹਦਾ ਕਿਤਾਬੀ ਤੌਰ ਤੇ ਕੋਈ ਐਗਜ਼ਿਸਟੈਂਸ ਨਹੀਂ ਹੈਗੀ। ਅਸੀਂ ਤੁਹਾਡੇ ਮਾਧਿਅਮ ਰਾਹੀਂ ਮੋਦੀ ਜੀ ਤੱਕ, ਮਾਨ ਸਰਕਾਰ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦੇ ਆ ਕਿ ਸਾਡਾ cadre C H Os, community health officers ਦਾ ਜਿਹੜਾ ਕੈਡਰ ਹੈਗਾ ਆ, ਉਹਦੀ ਜਨਰੇਸ਼ਨ ਕੀਤੀ ਜਾਵੇ ਤੇ ਸਾਨੂੰ ਉਹਦੇ ਅਧੀਨ ਸਾਨੂੰ ਰੈਗੂਲਰ ਕੀਤਾ ਜਾਵੇ।
ਕਹਿਣ ਦਾ ਮਤਲਬ ਕਿ ਸਰਕਾਰ ਜਿਹੜੇ ਕਿ ਐਡਵਰਟਾਈਜ਼ਮੈਂਟ ਕਰਕੇ ਕਿ ਪੰਜਾਹ ਹਜ਼ਾਰ ਬੰਦਾ ਭਰਤੀ ਕਰ ਲਿਆ, ਕਿਤੇ ਨਾ ਕਿਤੇ ਆਮ ਲੋਕਾਂ ਨੂੰ ਵੀ ਬੇਵਕੂਫ ਬਣਾਉਂਦੀ ਪਈ ਹੈ।
ਬਿਲਕੁਲ ਸਰ, ਬਿਲਕੁਲ। ਕੋਈ ਨਵੀਆਂ ਭਰਤੀਆਂ ਨਹੀਂ ਕੀਤੀਆਂ ਗਈਆਂ ਹੈਗੀਆਂ। ਸਾਡੀਆਂ ਰਿਕਰੂਟਮੈਂਟਸ ਪਿਛਲੇ ਪੰਜ ਤੋਂ ਛੇ ਸਾਲਾਂ ਤੋਂ ਸਾਡੀਆਂ ਹੋ ਚੁੱਕੀਆਂ ਨੇ। ਜੋ ਵੀ ਪੈਸਾ ਲੱਗਦਾ ਪਿਆ, ਜੋ ਵੀ ਇਨੀਸ਼ੀਏਟਿਵ ਲਿੱਤਾ ਜਾਂਦਾ ਪਿਆ ਸਟੇਟ ਗਵਰਨਮੈਂਟ ਵੱਲੋਂ, ਮਾਨ ਸਰਕਾਰ ਵੱਲੋਂ, ਉਹ ਸਿਰਫ ਆਮ ਆਦਮੀ ਕਲੀਨਿਕਸ ਵਾਸਤੇ ਲਿੱਤਾ ਜਾਂਦਾ ਪਿਆ। ਉਹ ਵੀ ਤੁਹਾਨੂੰ ਪਤਾ ਹੈ ਸਰ, ਜਿਹੜੀਆਂ ਪੁਰਾਣੀਆਂ ਬਿਲਡਿੰਗਸ ਹੈਗੀਆਂ ਨੂੰ ਹੈਗੀਆਂ ਨੇ, ਉਹਨਾਂ ਨੂੰ ਵਾਈਟ ਵਾਸ਼ ਕਰਕੇ, ਉੱਥੇ ਇਨਫਰਾਸਟਰਕਚਰ ਖੜਾ ਕਰਕੇ ਇਹਨਾਂ ਨੇ ਉਹਨਾਂ ਬਿਲਡਿੰਗਸ ਨੂੰ ਹੀ ਆਮ ਆਦਮੀ ਕਲੀਨਿਕਸ 'ਚ ਬਦਲ ਦਿੱਤਾ ਹੈਗਾ।
ਤੁਹਾਡਾ ਕਹਿਣ ਦਾ ਮਤਲਬ ਕਿ ਆਮ ਜਿਹੜੇ ਮੁਹੱਲਾ ਕਲੀਨਿਕ ਖੜ੍ਹੇ ਕੀਤੇ ਗਏ ਆ, ਕਿਤੇ ਨਾ ਕਿਤੇ ਕਹਿ ਲਓ ਕਿ ਜ਼ਮੀਨੀ ਪੱਧਰ 'ਤੇ ਇਹ ਇਹਦੀ ਰਿਪੋਰਟ ਜ਼ੀਰੋ ਆ।
ਜੀ।
ਅਸੀਂ ਇਹ ਨਹੀਂ ਕਹਿੰਦੇ ਸਰ ਕਿ ਇਹਦੀ ਰਿਪੋਰਟ ਜ਼ੀਰੋ ਹੈਗੀ ਆ, ਪਰ ਅਸੀਂ ਇਹ ਵੀ ਤੁਹਾਨੂੰ ਕਹਿੰਦੇ ਹੈਗੇ ਆ ਕਿ ਇਹਦੇ ਵਿੱਚ there is something ਫਿਸ਼ੀ। ਜਿਹੜਾ ਕੰਮ ਸਾਰੇ ਪੰਜਾਬ ਵੱਲੋਂ ਕੀਤਾ ਜਾਂਦਾ ਪਿਆ, ਹਰ ਇੱਕ ਪਿੰਡ ਵੱਲੋਂ ਕੀਤਾ ਜਾਂਦਾ ਪਿਆ, ਕੀ ਉਹਨਾਂ ਡੇਟਾ, ਉਹਨਾਂ ਕੰਮ ਇਹਨਾਂ ਦੇ ਆਮ ਆਦਮੀ ਕਲੀਨਿਕਸ ਵੱਲੋਂ ਕੀਤਾ ਜਾਂਦਾ ਪਿਆ? ਇੱਥੇ ਇਹ ਬਹੁਤ ਵੱਡਾ ਸਵਾਲ ਹੈਗਾ ਮਾਨ ਸਰਕਾਰ ਵਾਸਤੇ।
ਮੁਲਾਜ਼ਮਾਂ ਨੂੰ ਲੈ ਕੇ ਜਿਹੜੇ ਕਿ ਇਹ ਬੱਚੇ ਕ- ਇੱਕ ਪਾਸੇ ਸ- ਸ- ਸਰਕਾਰ ਕਹਿੰਦੀ ਕਿ ਅਸੀਂ ਬਾਹਰੋਂ ਬਾਹਰੋਂ ਬੱਚੇ ਨਾ ਜਾਣ, ਬਾਹਰ ਨੂੰ ਕੰਟਰੀਆਂ ਨੂੰ ਨਾ ਜਾਣ, ਤਾਂ ਦੂਜੇ ਪਾਸੇ ਜਿਹੜੇ ਕਿ ਇੱਥੇ ਜਿਹੜੇ ਬੱਚੇ ਭਰਤੀ ਹੋਏ ਪਏ, ਉਹਨਾਂ ਦੀ ਤਨਖਾਹਾਂ ਇੰਨੀਆਂ ਘੱਟ ਵਾ, ਤਾਂ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਗੁਜ਼ਾਰਾ ਹੁੰਦਾ ਹੋਊਗਾ?
ਸਰ ਦੇਖੋ, ਜੇ ਆਪਾਂ ਇਹ ਗੱਲ ਕਹੀਏ ਨਾ, ਤਨਖਾਹਾਂ ਦੀ ਗੱਲ ਕਰੀਏ ਤੇ ਸਰਕਾਰਾਂ ਦੀਆਂ ਨਾ ਬੜੇ ਪੁਰਾਣੇ ਟਾਈਮ ਤੋਂ ਇਹ ਪਾਲਿਸੀਜ਼ ਹੁੰਦੀਆਂ ਨੇ ਕਿ ਪਹਿਲਾਂ ਤਾਂ ਸਰ ਠੇਕਾ ਪ੍ਰਥਾ, ਜਿਹੜੀ ਸਭ ਤੋਂ ਭੈੜੀ ਪ੍ਰਥਾ ਹੈਗੀ ਆ, ਉਹ ਐਗਜ਼ਿਸਟੈਂਸ 'ਚ ਆਈ ਪਈ ਆ, ਉਹ ਚੱਲਦੀ ਪਈ ਆ। ਹੁਣ ਇੱਕ ਮੁਲਾਜ਼ਮ ਜਿਹਦੀ ਤਨਖਾਹ ਵੀਹ ਤੋਂ ਪੱਚੀ ਹਜ਼ਾਰ ਹੈਗੀ ਆ, ਜੇ ਇੱਥੇ ਸਰ ਮੈਂ ਮਾੜਾ ਜਿਹਾ ਮੈਂਸ਼ਨ ਕਰਨਾ ਚਾਹੁੰਦੀ ਆ, ਸਾਨੂੰ ਮਾ- ਮੋਦੀ ਜੀ ਵੱਲੋਂ ਨਾ ਜਦੋਂ ਇਹ ਐਡਵਰਟੀਜ਼ਮੈਂਟ ਹੋਈ ਸੀਗੀ, ਸਾਨੂੰ ਪੱਚੀ ਹਜ਼ਾਰ ਬੇਸਿਕ ਸੈਲਰੀ ਕਹੀ ਗਈ ਸੀਗੀ। ਮੇਰੇ ਨਾਲ ਦੇ ਸਾਰੇ ਸਾਥੀ ਖੜੇ ਹੋਏ ਨੇ, ਕਿਸੇ ਨੂੰ ਪੁੱਛ ਲਓ, ਕਿਸੇ ਨੂੰ ਅੱਜ ਤੱਕ ਮਹੀਨੇ ਦਾ ਪੱਚੀ ਹਜ਼ਾਰ ਮਿਲਿਆ? ਮਿਲਿਆ ਕਿਸੇ ਨੂੰ ਪੱਚੀ ਹਜ਼ਾਰ? ਨਹੀਂ। ਸਾਨੂੰ ਪਿਛਲੇ ਛੇ ਸਾਲਾਂ ਤੋਂ ਹਰ ਮਹੀਨੇ ਹਰ ਇੱਕ ਸੀਐਚਓ ਦਾ ਪੰਜ ਹਜ਼ਾਰ ਰੁਪਈਆ ਗਬਨ ਹੁੰਦਾ ਪਿਆ। They are gulping our money, department is gulping our money, five thousand every month. We are getting only twenty thousand instead of twenty five thousand.
ਕਿਤੇ ਜਿਹੜਾ ਪੰਜ ਹਜ਼ਾਰ ਰੁਪਇਆ ਕਿਤੇ ਪਾਰਟੀ ਫੰਡ 'ਚ ਤਾਂ ਨਹੀਂ ਜਾਂਦਾ ਤੁਹਾਡਾ?
ਸਰ, ਕਿਹੜਾ ਪਾਰਟੀ ਫੰਡ? ਮੈਂ ਸਮਝੀ ਨਹੀਂ।
ਆਮ ਪਾਰਟੀ ਸਰਕਾਰ ਦਾ।
ਸਰ, ਇਹ ਤਾਂ ਉਹੀ ਜਾਣੇ, ਉਹਨਾਂ ਦੀਆਂ ਉਹੀ ਜਾਣਨ।
ਤਾਂ ਹੁਣ ਤੁਸੀਂ ਕੀ ਮੰਗ ਕੀ ਕਰਦੇ ਹੈ?
ਸਰ, ਅਸੀਂ ਮੰਗ ਕਰਦੇ ਹੈਗੇ ਆ ਕਿ ਸੀਐਚਓਜ਼ ਨੂੰ, ਸਰ ਦੇਖੋ, health ਵੈਲਨੈਸ ਸੈਂਟਰਸ ਜਿਹੜੇ ਹੈਗੇ ਨੇ ਨਾ, ਉਹ ਜ਼ਮੀਨੀ ਤੌਰ ਤੇ ਕੰਮ ਕਰਦੇ ਪਏ ਨੇ। ਅਸੀਂ ਯੰਗ ਬਲੱਡ ਹੈਗੇ ਆ, ਅਸੀਂ ਯੰਗਸਟਰਸ ਹੈਗੇ ਆ, ਅਸੀਂ ਪਿੰਡਾਂ 'ਚ, ਸਾਡੇ 'ਚ ਇੱਕ ਭਾਵਨਾ ਹੈਗੀ ਹੈ ਕਿ ਅਸੀਂ ਲੋਕਾਂ ਦੇ ਹਿੱਤ ਲਈ ਕੰਮ ਕਰੀਏ। ਅਸੀਂ ਉਸ ਚੀਜ਼ ਤੇ ਪੂਰੇ ਖਰੇ ਉਤਰੇ ਹੈਗੇ ਆ, ਪਰ।